ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗਿਆ। ਤਿੰਨ ਵੱਛੀਆਂ ਨੇ ਬਾਈ ਕੋਲੇ, ਦੋ ਜਰਸੀ ਹੀਪਰ ਆ ਬਾਈ, ਇੱਕ HF ਗੱਬਣ ਆ ਬਾਈ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਿਆ ਆਪਣੇ ਡਾਕਟਰ।
ਮੋਬਾਈਲ ਨੰਬਰ ਬੋਲ ਦਿਓ।
6280218444।
ਠੀਕ ਹੈ ਬਾਈ। ਤਿੰਨ ਵੱਛੀਆਂ ਧਰਮਿੰਦਰ?
ਤਿੰਨ ਵੱਛੀਆਂ ਡਾਕਟਰ ਆਪਣੇ ਕੋਲੇ। ਵੀਡੀਓ ਤਾਂ ਮੰਨ ਲਓ ਆਪਾਂ ਪਰਸੋਂ ਪਾਉਣੀ ਸੀ, ਕੱਲ ਪਾਉਣੀ ਸੀਗੀ।
ਠੀਕ ਹੈ ਬਾਈ। ਹਾਂਜੀ।
ਪਰਸੋਂ ਆਪਣੇ ਕੋਲੇ ਮਾਲ ਆਇਆ ਸੀਗਾ, 15 ਨਗ ਇਹਨਾਂ ਚੋਂ ਸੇਲ ਹੋ ਗਏ ਤੇ ਆ ਤਿੰਨ ਨਗ ਬਾਕੀ ਆਪਣੇ ਕੋਲੇ।
15 ਨਗ ਸੇਲ ਹੋ ਗਏ। ਫੋਨ ਵੀ ਆਇਆ ਸੀ ਤੁਹਾਡਾ, ਥੋੜਾ ਜਿਹਾ ਮੇਰੇ ਕੋਲ ਟਾਈਮ ਦੀ ਸ਼ਾਰਟੇਜ ਸੀਗੀ ਵੀਰੇ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ?
ਇਹ ਡਾਕਟਰ ਦੋਵੇਂ ਵੱਛੀਆਂ ਦੰਦੋਂ ਖੀਰੀਆਂ ਨੇਗੀਆਂ ਤੇ ਥੱਲੇ ਥਣ ਝੋਲੀਆਂ ਸਾਫ ਆ।
ਠੀਕ ਆ।
ਬਲਕੈਨੋ ਬੁੱਲ ਦੀ ਜਰਸੀ ਹੈਗੀ, ਥੱਲੇ ਝੋਲੀ ਦੇਖ,
ਬਲਕਿ ਬੋਲੀ ਜਰਸੀ ਝੋਲੀ ਕਮਾਲ ਆ ਬਈ, ਬਲ ਬੁਲ ਬਹੁਤ ਦਿਖਾਉਂਦੀ ਆ।
ਥਣ ਲੱਗਿਆ ਮੋਟੇ ਮੋਟੇ ਵਿਖਰੀ ਆ ਐਨ ਜਮਾ।
ਮੋਟਾ ਮੋਟਾ ਥਣ ਲੱਗਿਆ, ਗੁਲਾਬੀ ਥਣ, ਕੱਦ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਫੁੱਲ ਆ, ਰਾਜੀ ਫੁੱਲ ਆ ਬਈ ਹਨਾ। ਵੱਡੀ ਗੱਲ ਦੰਦੋਂ ਖੀਰੀ ਆ।
11 ਕੁ ਮਹੀਨਿਆਂ ਦਾ ਬੱਚਾ ਡਾਕਟਰ, ਜਮਾ ਦੰਦੋਂ ਖੀਰਾ।
ਠੀਕ ਆ।
ਬੱਚੀ ਦੀ ਫੇਸ ਦੀ ਬਿਊਟੀ ਦੇਖੋ, 27-28 ਕਿਲੋ ਗਾਂ ਵਾਲੀ ਦੁੱਧ ਵਾਲੀ ਗਾਂ ਦੀ ਵੱਛੀ ਹੈ ਇਹ।
ਫੇਸ ਬਿਊਟੀ ਦੇਖੋ ਬੜੀ ਕਮਾਲ ਦੀ ਆ।
ਬੱਚੀ ਦੀ ਕੁਆਲਿਟੀ, ਬੱਚੀ ਦਾ ਸਟਰਕਚਰ।
ਤੋਰਾ ਤਾਰਾ ਕਮਾਲ ਦਾ ਹਨਾ, ਕੁਆਲਿਟੀ ਵੱਛੀ ਚ ਬਹੁਤ ਚੰਗੀ ਆ, ਪੱਧਰ ਪੁੱਧਰ ਫੁੱਲ ਆ, ਰਾਜੀ ਰੂਜੀ ਫੁੱਲ ਆ। ਮਾਂ ਦਾ ਦੁੱਧ ਕਿੰਨਾ ਦੱਸਿਆ ਬਾਈ ਨੇ?
27-28 ਕਿਲੋ ਜੀ।
27-28 ਕਿਲੋ। ਠੀਕ ਆ।
ਆਪਣੇ ਕੋਲੇ ਡਾਕਟਰ ਫਾਰਮ ਦੀ ਫੋਟੋ ਵੀਡੀਓ ਹੈਗੀ, ਆਪਾਂ ਉਹ ਵੀ ਦਿਖਾ ਦਿਆਂਗੇ।
ਓਕੇ।
ਹਾਂਜੀ।
ਠੀਕ ਆ ਬਾਈ। ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਡਾਕਟਰ ਕੱਲੀ ਕੱਲੀ ਦਾ 30-30 ਹਜ਼ਾਰ ਰੁਪਈਆ ਹੈਗਾ, ਜੋੜੇ ਦਾ 56,000 ਰੁਪਈਆ ਹੈਗਾ।
ਜੋੜੇ ਦਾ 56,000, ਕੱਲੀ ਕੱਲੀ ਦਾ 30,000 ਰੁਪਇਆ।
55,000 ਦਾ ਜੋੜਾ ਦੇ ਦਾਂਗੇ ਇਕੱਠਾ।
ਠੀਕ ਆ ਬਾਈ।
ਹਾਂਜੀ।
ਜੋੜਾ ਹੀ ਬਾਈ ਕਹਿੰਦਾ 55,000 ਦਾ ਦੇ ਰਹੇ ਇਕੱਠਾ। ਅੱਗੇ 2 ਨੰਬਰ ਤੇ, ਕਿੰਨੀ ਉਮਰ ਹੈ ਇਹਦੀ ਭਰਾ?
ਇਹਦੀ ਵੀ ਡਾਕਟਰ 10 ਤੋਂ 11 ਮਹੀਨੇ ਏਜ ਹੈਗੀ ਵੱਛੀ ਦੀ।
10 ਤੋਂ 11 ਮਹੀਨੇ।
ਹਾਂਜੀ।
ਠੀਕ ਆ। ਤਾਂ ਕਿਆ ਬਾਤ ਹੈ, ਕੱਲਾ ਕੱਲਾ ਥਣ, ਪੂਰੇ ਵਿੱਥੀ ਤੇ ਥਣ ਬਈ।
ਤੇ ਥੱਲੋਂ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ ਹੈਗੀ
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸਮੀ ਪਲੀ ਆ, ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ, ਹਾਂ ਬੋਦੀ ਬਾਦੀ ਪੂਰੀ ਚੰਗੀ ਆ, ਕੁਆਲਿਟੀ ਪੂਰੀ ਆ ਨਾ ਵੱਛੀ ਚ।
ਡਾਕਟਰ। ਕੁਆਲਿਟੀ ਕੁਆਲਿਟੀ ਤਾਂ ਪੂਰੀ ਫੁੱਲ ਆ ਗਈ ਵੱਛੀ ਦੀ, ਕੁਆਲਿਟੀ ਪੂਰੀ ਫੁੱਲ ਆ ਡਾਕਟਰ। ਲੈਮਨ ਹੈਡ ਦੀ ਵੱਛੀ ਆ, ਵਾੜ ਬੈਡ ਦੀ।
ਓਕੇ।
ਹਾਂਜੀ। ਤੇ ਦੰਦੋਂ ਇਹ ਵੀ ਖੀਰੀ ਹੈਗੀ।
ਦੰਦੋਂ ਇਹ ਵੀ ਖੀਰੀ ਆ।
ਤੇ ਆਪਣੇ ਕੋਲੇ ਆਹ ਫੋਟੋ ਹੈਗੀ ਇਹਨਾਂ ਦੀ, ਆ ਜਿਹੜੇ ਫਾਰਮ ਚੋਂ ਲਈਆਂ ਨੇਗੀਆਂ, ਆਹ ਦੇਖ ਲਓ,
ਠੀਕ ਆ। ਫੋਟੋ ਵੀਡੀਓ ਜਾਂ ਸਾਰਾ ਕੁਝ ਬਾਈ ਕੋਲੇ ਹੈਗਾ ਹਨਾ।
ਸਾਰੀ ਡਿਟੇਲ ਹੈਗੀ ਹੈਗੀ ਆਪਣੇ ਕੋਲ ਇਹਨਾਂ ਦੀ।
ਠੀਕ ਆ। ਡਿਟੇਲ ਬਾਈ ਕੋਲੇ ਸਾਰੀ ਆ। ਫੇਸ ਦੇਖੋ, ਫੇਸ ਬੜਾ ਕਮਾਲ ਦਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਚੰਗੀ ਆ ਬਾਈ। ਟੀਕਾ ਤਕਰੀਬਨ ਛੇਤੀ ਹੀ ਲੈ ਲਓ ਹਨਾ।
ਟੀਕਾ ਡਾਕਟਰ ਐ ਮੰਨ ਕੇ ਚੱਲ ਵੀ ਬਾਹਲਾ ਦਾ ਯਾਰ ਕੀ ਕਹਿਣਾਗਾ ਵੀ ਮਹੀਨੇ ਤੋਂ ਪਲੱਸ ਜਾ ਕੇ 1.5 ਮਹੀਨੇ ਦੇ ਲਗਭਗ ਇਹਨਾਂ ਨੇ ਟੀਕਾ ਲੈ ਲੈਣਾ ਬੱਚੀਆਂ ਨੇ।
ਲੈ ਲੈਣਾ ਹਨਾ।
ਤੇ ਥੱਲੇ ਥਣ ਝੋਲੀ ਦੀਆਂ ਤਾਂ ਜਿਵੇਂ ਕਹਿੰਦੇ ਵੀ ਅੰਤ ਹੀ ਕੋਈ ਨਹੀਂਗਾ।
ਠੀਕ, ਕਮਾਲ ਹੀ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚੰਗੀ ਆ, ਸਮੇਂ ਕਮਾਲ ਆ ਬਈ।
ਬਾਕੀ ਫੇਸ ਦੀ ਜਿਹੜੀ ਬਿਊਟੀ ਉਹ ਦੇਖੋ ਵੱਛੀ ਦੀ।
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਬਾਕੀ ਤੋਰਾ ਤਾਰਾ ਵੀ ਚੰਗਾ ਗਾ।
ਤੇ ਬਾਕੀ ਥੱਲੇ ਥਣ ਝੋਲੀ ਸਾਫ ਆ ਗਈ।
ਮੁੱਲ ਜਾਇਜ਼ ਆ, ਵਿੱਚੋਂ ਮਾਨਤਾਨ ਜ਼ਰੂਰ ਹੋ।
ਤੇ ਜੋੜੀ ਆਪਾਂ 55,000 ਦੀ ਦੇ ਦਾਂਗੇ ਡਾਕਟਰ ਇਹ।
ਠੀਕ ਆ ਬਾਈ।
ਹਾਂਜੀ।
ਜੋੜੀ 55,000 ਦੀ ਦੇ ਦਾਂਗੇ ਬਾਈ ਕਹਿੰਦਾ। ਵੱਛੀਆਂ ਬਈ ਦੋਨੇ ਇੱਕੋ ਜਿਹੀ ਉਮਰ ਆ, ਸੇਮ ਜੀ, ਚੰਗੇ ਸੀਮਣ ਦੀਆਂ, ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ।
ਅੱਗੇ ਬਈ ਗੱਭਣ ਵੱਛੀ?
ਇਹ ਗੱਭਣ ਹੈਗੀ ਡਾਕਟਰ ਵੱਛੀ।
ਕਿੰਨੇ ਟਾਈਮ ਦੀ ਭਰਾ?
ਦੋ ਦੰਦ ਵੱਛੀ ਆ ਡਾਕਟਰ, 5 ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ ਆ, ਜਿਹੜਾ ਕੋਈ ਮਰਜ਼ੀ ਆਦਾ ਬੰਦਾ ਡਾਕਟਰ ਨਾਲ ਲਿਆਵੇ ਤੇ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਜੀ।
ਥੱਲੋਂ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ।
ਮੈਂ ਕਹਿੰਦਾ ਬਈ ਮਹੀਨਾ ਹਜੇ ਪੰਜਵਾਂ ਹੀ ਆ ਬਈ।
ਪੰਜਵਾਂ ਮਹੀਨੇ ਹੀ ਆ ਡਾਕਟਰ।
ਤੇ ਝੋਲੀ ਦੇਖੋ ਬਾਈ, ਅਡਰ ਆ ਜਿਹੜੀ ਸਟਾਰਟਿੰਗ ਆ ਕਰਮ ਵਾਲੀ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਪੂਰੀ ਵਿੱਤੀ ਤੇ
ਖੋੜ ਛਾਂਗ ਜਾਂ ਕੋਈ ਨਿਸ਼ਾਨ ਐਕਸਟਰਾ ਭੋਰਾ ਵੀ ਹੈ ਨਹੀਂ ਡਾਕਟਰ।
ਸਹੀ ਗੱਲ ਆ।
ਬਾਕੀ ਜਾਨ ਜੰਦ ਸਭੀ ਪਲੀ।
ਲੇਵਾ ਬਹੁਤ ਸੋਹਣਾ ਲੇਵਾ ਬਣਾਊ, ਜਿਹੜੇ ਹਿਸਾਬ ਨਾਲ ਗੱਦੀ ਪੱਟ ਲਈ ਨਾ ਹੁਣੀ ਵੱਛੀ ਨੇ।
ਬਹੁਤ ਜ਼ਿਆਦੇ ਹੈਗੀ ਵੱਛੀ। ਬਾਕੀ ਵੱਛੀ ਚ ਚਮਕ ਚਮਕ ਬਹੁਤ ਆ ਡਾਕਟਰ, ਦੋ ਦੰਦ ਵੱਛੀ ਹੈਗੀ।
ਸਹੀ ਗੱਲ ਆ, ਸਮੀ ਪਲੀ ਰਾਜੀ ਆ, ਦੋ ਦੰਦ ਦਾ ਫੇਸ
ਖੁੱਲੀ ਆਈ ਵੀ ਕਰਕੇ ਮਸਤੀ ਇਹ ਵੀ ਫੁੱਲ ਕਰਦੀ ਆ।
ਠੀਕ ਆ। ਮਸਤੀ ਫੁੱਲ ਕਰਦੀ ਆ, ਖੁੱਲੀ ਆਈ ਵੀ ਆ ਬਾਈ ਕਹਿੰਦਾ, ਤੋਰੇ ਤਾਰੇ ਦੀ ਚੰਗੀ ਆ, ਚੰਗੀ ਆ ਵੱਛੀ, ਪੱਧਰ ਪੁੱਧਰ ਫੁੱਲ ਆ।
ਮੈਂ ਕਿਹਾ ਡਾਕਟਰ ਜਾਨ ਜਾਂਦਾ ਇੰਨੀ ਕੁ ਚੰਗੀ ਆ ਵੱਛੀ, 26 27 ਕਿਲੋ ਨਾਰਮਲ ਜਾਂ ਦੁੱਧ ਦੇ ਦੂਗੀ।
ਠੀਕ ਆ।
ਹਾਂਜੀ।
ਫੇਸ ਬੜਾ ਪਿਆਰਾ ਹਨਾ।
ਬੋਦੀ ਡਾਕਟਰ 40 1 16 ਦੀ ਖੁਦ ਹੈਗੀ ਤੇ ਪਾਈਪਰ ਸਾਹਨ ਦੇ ਸੀਮਨ ਤੋਂ ਗੱਭਣ ਹੈਗੀ, ਨਾਨ ਸਿਕਸੜ ਤੋਂ।
ਓਕੇ ਬਾਈ।
ਹਾਂਜੀ।
ਤੇ ਮੁੱਲ ਕੀ ਆ ਜਾਇਜ਼?
ਮੁੱਲ ਡਾਕਟਰ ਚਾਹੇ 50 ਕਰਾ ਲਿਓ, ਚਾਹੇ 52 ਕਰਾ ਲਿਓ, ਆਪਾਂ 48,000 ਦੀ ਵੱਛੀ ਦੇ ਦਾਂਗੇ।
ਠੀਕ ਆ।
ਹਾਂਜੀ।
ਮੁੱਲ ਕਰਾਉਣਾ ਬਾਈ ਕਹਿੰਦਾ 50 ਕਰਾ ਲਓ, 52 ਕਰਾ ਲਓ, 48,000 ਦੀ ਵੱਛੀ ਦੇ ਦਾਂਗੇ। ਫੇਰ ਵੀ ਮਾੜਾ ਮੋਟਾ ਵਿੱਚੋਂ ਬਾਈ ਮਾਣ ਤਾਣ ਜ਼ਰੂਰ ਹੋਊਗਾ।
ਤੇ ਜੇ ਕੋਈ ਡਾਕਟਰ ਐ ਮੰਨ ਕੇ ਚੱਲ ਵੀ ਤਿੰਨੇ ਵੱਛੀਆਂ ਇਕੱਠੀਆਂ ਲੈਂਦਾਗਾ, ਤਾਂ ਆਪਾਂ ਪੂਰੇ ਲੱਖ ਦੇ ਵਿੱਚ 100 ਕਿਲੋਮੀਟਰ ਦੀ ਜੱਸ ਨੂੰ ਪਹੁੰਚ ਕਰਾਂਗੇ।
ਹਾਂਜੀ,
ਛੋੜ ਛੱਪਾ ਮਰਜ਼ੀ ਦਾ ਹੋਊ, ਬੰਦਾ ਕੋਈ ਤੋੜ ਰੌਣ ਵਾਲਾ ਇਹਦੇ ਚ ਕੋਈ ਗੱਲ ਨਾ ਕਰੇ।
ਓਕੇ।
ਫਿਕਸ ਰੇਟ ਹੀ ਆਪਣਾ ਇਹ।
ਫਿਕਸ ਰੇਟ ਆ ਲੱਖ ਰੁਪਏ ਚ ਬਾਈ ਕਹਿੰਦਾ 100 ਕਿਲੋਮੀਟਰ ਤੱਕ ਪਹੁੰਚ ਜਿਹੜੀ ਕਰ ਦਿਆਂਗੇ।
ਤਿੰਨੇ ਵੱਛੀਆਂ ਦੀ।
ਫੇਸ ਦੇਖੋ, ਫੇਸ ਬੜਾ ਚੰਗਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਡਾਕਟਰ ਜਾਨ ਜੰਦ ਸੰਭੀ ਪਲੀ, ਕੁਆਲਿਟੀ ਫੁੱਲ ਆ, 32 33 ਕਿਲੋ ਵਾਲੀ ਗਾਂ ਦੀ ਵੱਛੀ ਆ ਇਹ।
ਸਨੱਖ ਬਣਾ ਬੱਚੀ ਦੇ ਵਿੱਚ। ਓਕੇ।
26 27 ਕਿਲੋ ਦੁੱਧ, ਕੋਈ ਇਹਨੂੰ ਬਾਹਲਾ ਮਾਇਨਾ ਨਹੀਂ ਖਵਾਉਂਦਾ।
ਰਾਜੀ ਬਹੁਤ ਆ ਯਾਰ ਹਨਾ।
ਮੈਂ ਕਿਹਾ ਡਾਕਟਰ ਪੂਰੀ ਫੁੱਲ ਕੁਆਲਿਟੀ ਆ, ਫੁੱਲ ਪਲੀ ਵੀ ਆ।
ਪਲੀ ਵੀ ਪੂਰੀ ਆ। ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।